ਜ਼ਿਲ੍ਹਾ ਅੰਮ੍ਰਿਤਸਰ ਅਧੀਨ ਆਉਂਦੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਨੌਵੀਂ ਪਾਤਸ਼ਾਹੀ ਦੇ ਇਤਿਹਾਸਕ gurdwara sahib ਦੇ ਭੋਰਾ ਸਾਹਿਬ ਦੇ ਅੰਦਰ ਬੇਅਦਬੀ ਤੇ ਬਦਸਲੂਕੀ ਦੀ ਘਟਨਾ ਸਾਹਮਣੇ ਆਈ ਹੈ। ਪਰ ਇਸ ਵਾਰ ਬੇਅਦਬੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਾਂ ਫਿਰ ਗੁਟਕਾ ਸਾਹਿਬ ਦੇ ਸਰੂਪ ਨਾਲ ਨਹੀਂ ਕੀਤੀ ਗਈ, ਸਗੋਂ ਅਰਦਾਸ ਕਰ ਰਹੇ ਸਿੰਘ ਸਾਹਿਬ ਦੇ ਨਾਲ ਕੀਤੀ ਗਈ ਹੈ ਤੇ ਉੱਥੇ ਖੜੀਆਂ ਸੰਗਤਾਂ ਨਾਲ ਬਦਸਲੂਕੀ ਕੀਤੀ ਗਈ। ਇੱਕ ਵਿਅਕਤੀ ਵੱਲੋਂ ਸੇਵਾਦਾਰ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਇੱਕ ਵਿਅਕਤੀ ਜੋ gurdwara sahib ਦੇ ਅੰਦਰ ਮੱਥਾ ਟੇਕਣ ਆਉਂਦਾ ਹੈ ਤੇ ਪਹਿਲਾਂ ਮੱਥਾ ਟੇਕਦਾ ਹੈ, ਫਿਰ ਇੱਕ ਸ਼ਸਤਰ ਦੇ ਨਾਲ ਛੇੜਛਾੜ ਕਰਦਾ ਹੈ ਤੇ ਫਿਰ ਅਰਦਾਸ ਕਰ ਰਹੇ ਸਿੰਘ ਸਾਹਿਬ ਦੇ ਨਾਲ ਖਹਿ ਕੇ ਲੰਘਦਾ ਹੈ ਤੇ ਦੂਜੀਆਂ ਸੰਗਤਾਂ ਨਾਲ ਵੀ ਬਦਸਲੂਕੀ ਕਰਦਾ ਹੈ। ਤਾਂ ਬਾਅਦ ਵਿੱਚ gurdwara sahib ਦੇ ਅੰਦਰ ਤਾਬਿਆ ਦੇ ਨਜ਼ਦੀਕ ਪਏ ਸਮਾਨ ਦੇ ਨਾਲ ਵੀ ਛੇੜਖਾਨੀ ਕਰਨੀ ਸ਼ੁਰੂ ਕਰ ਦਿੰਦਾ ਹੈ। ਇਸ ਲਈ ਸੇਵਾਦਾਰ ਉਸ ਨੂੰ ਰੋਕਦਾ ਹੈ ਤੇ ਉਹ ਸੇਵਾਦਾਰ ਨਾਲ ਬਦਸਲੂਕੀ ਵੀ ਕਰਦਾ ਦਿਖਾਈ ਦਿੰਦਾ ਹੈ। ਜਾਣਕਾਰੀ ਅਨੁਸਾਰ ਸੇਵਾਦਾਰ ਨੇ ਦੂਸਰੇ ਸੇਵਾਦਾਰਾਂ ਨੂੰ ਬੁਲਾ ਕੇ ਉਸ ਨੂੰ gurdwara sahib ਦੇ ਭੋਰਾ ਸਾਹਿਬ ਚੋਂ ਬਾਹਰ ਕੱਢਿਆ ਤੇ ਜਿਸ ਤੋਂ ਬਾਅਦ ਵਿਅਕਤੀ ਨੇ ਬਾਹਰ ਸੰਗਤਾਂ ਦੇ ਨਾਲ ਵੀ ਲੜਾਈ ਝਗੜਾ ਕੀਤਾ। ਇਸ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਵਿਅਕਤੀ ਪਹਿਲਾਂ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਚੁੱਕਿਆ ਤੇ ਇੱਕ ਸਾਲ ਦੀ ਸਜ਼ਾ ਵੀ ਕੱਟ ਚੁੱਕਿਆ। ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ। ਤੇ ਜਾਣਦੇ ਹਾਂ ਇਸ ਮਾਮਲੇ 'ਚ gurdwara sahib ਦੇ ਮੈਨੇਜਰ ਦਾ ਕੀ ਕਹਿਣਾ।
ਅੱਜ ਨਾ ਸਵੇਰੇ ਤਕਰੀਬਨ 5 ਕੁ ਵਜੇ ਦੇ 5, 5:15 ਦੇ ਕਰੀਬ ਆ, ਜਿਵੇਂ ਸੰਗਤ ਰੂਟੀਨ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ, ਉਹਨਾਂ ਵਿੱਚ ਵੀ ਇੱਕ ਜਿਹੜਾ ਬੰਦਾ ਸੀ ਉਹ ਮੱਥਾ ਟੇਕਣ ਆਇਆ। ਜਦੋਂ ਭੋਰਾ ਸਾਹਿਬ ਗਿਆ ਨਾ, ਭੋਰਾ ਸਾਹਿਬ ਜਿਹੜੇ ਸਾਡੇ ਡਿਊਟੀ ਵਾਲੇ ਸਿੰਘ ਸੀ, ਸੇਵਾਦਾਰ ਅਰਦਾਸੀਏ ਸਿੰਘ, ਉਹਦੇ ਨਾਲ ਜਾ ਕੇ ਉਹਨੇ ਥੋੜ੍ਹੀ ਬਦਸਲੂਕੀ ਕੀਤੀ। ਜਿਹੜੀ ਗੋਲਕ ਦੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ, ਉਹ ਪੱਤੀ ਫੜ ਕੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਤਾਂ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ 'ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉੱਥੋਂ ਬਾਹਰ ਕੱਢਤਾ। ਅਤੇ ਬਾਹਰ ਕੱਢ ਕੇ ਸੰਗਤ ਦੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਅਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ। ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ ਉੱਥੋਂ ਛੁਡਾ ਛਡੂ ਕੇ ਭੱਜਿਆ, ਸਰੋਵਰ ਵੱਲ ਚਲਾ ਗਿਆ। ਇੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ, ਮੈਂ ਉਦੋਂ ਆਇਆ ਮੌਕੇ 'ਤੇ, ਮੈਂ ਜਦੋਂ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ। ਉਦੋਂ ਬਾਅਦ ਅਸੀਂ ਰਿਟਰਨ ਜਿਹੜੀ ਆਪਣੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਉਹਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਹੈ ਤੇ ਬਦਸਲੂਕੀ ਕੀਤੀ ਹੈ, ਜਿਸ ਵਿੱਚ ਕੀ ਆਪਣਾ ਅੰਸ਼ ਸੀਗਾ, ਮੈਂਟਲ ਸੀਗਾ ਕਿ ਨਸ਼ਾ ਤੌਰ ਪਾਇਆ ਗਿਆ ਬੰਦਾ?
ਉਸ ਨਹੀਂ ਲੱਗਦਾ, ਦੇਖਣ ਨੂੰ ਤਾਂ ਲੱਗਦਾ ਵੀ ਨਸ਼ਈ ਜਿਹਾ ਬੰਦਾ, ਪਰੰਤੂ ਜਿਵੇਂ ਅਸੀਂ ਪਤਾ ਕੀਤਾ ਵੀ ਇੱਥੇ ਨੇੜੇ ਥੋਥੀਆਂ ਪਿੰਡ ਦਾ ਰਹਿਣ ਵਾਲਾ ਉਹ। ਉਹਨੇ 4-5 ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦੱਸਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਦਬੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਵੀ ਉਹ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਇਸ ਕਰਕੇ ਲੱਗਦਾ ਵੀ ਉਹ ਖਬਰਾਂ ਕਿਹੜੀ ਨੀਤ ਨਾਲ ਆਇਆ ਹੋਵੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਸਾਡੇ ਸਿੰਘ ਮੁਸਤੈਦ ਤੇ ਪੂਰੇ ਡਿਊਟੀ ਵਾਲੇ, ਅਤੇ ਉਹਨਾਂ ਨੇ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਤਾ। ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ।
ਕੀ ਕਹਿਣਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ ਵੱਡੇ ਪੱਧਰ 'ਤੇ, ਕਿਸੇ ਨਾ ਕਿਸੇ ਤਰੀਕੇ ਦੀ ਸ਼ੈਤਾਨੀ ਵੀ ਹੋ ਸਕਦੀ ਹੈ।
ਹੋ ਵੀ ਸਕਦੀ ਹੈ ਜੀ, ਨਹੀਂ ਇਹ ਹੁਣ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਅਸੀਂ ਆਪਣੇ ਵੱਲੋਂ ਅਲਰਟ ਹਾਂ। ਮੈਂ ਆਪਣੇ ਸਾਰੇ ਸਟਾਫ ਨੂੰ ਅੱਜ ਵੀ ਕੱਲ੍ਹ ਵੀ ਰੋਜ਼ ਮੀਟਿੰਗ ਕਰਕੇ ਇਹ ਹਦਾਇਤ ਦਿੱਤੀ ਨੇ ਪੂਰੀ ਅਲਰਟ ਹੋ ਕੇ ਪੂਰੀ ਉਹਨਾਂ ਡਿਸਪਲੇਨ ਨਾਲ ਪੂਰੀ ਡਿਊਟੀ ਕਰਨੀ ਹੈ, ਸੰਗਤ ਨਾਲ ਪਿਆਰ ਨਾਲ ਪੇਸ਼ ਆਉਣਾ ਹੈ।
ਕੀ ਲੱਗਦਾ ਕੈਮਰੇ ਦੀ ਫੁਟੇਜ ਵਿੱਚ ਕਿੰਨਾ ਕੁ ਦਰਸਾਇਆ ਗਿਆ ਕਿ ਬੰਦਾ ਜਿਹੜਾ ਹੱਥੋਂ ਪਾਈ ਹੁੰਦਾ ਹੈ?
ਆਪਣੀ ਹੈਗਾ ਹੀ ਹੈ ਜੀ, ਕੈਮਰੇ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੀ ਨੇ। ਉਹ ਹੱਥੋਂ ਪਾਈ ਹੁੰਦਾ ਰਿਹਾ ਬਾਹਰ ਵੀ, ਉੱਥੇ ਵੀ ਆਪਣੇ ਸਾਡੇ ਸਿੰਘ ਨਾਲ ਜਿਹੜਾ ਡਿਊਟੀ 'ਤੇ ਸੀ, ਉਹਦੇ ਉਹਨੇ ਪੱਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।